ਜਿੱਥੇ ਇੱਕ ਪਾਸੇ ਲੋਕਾਂ ਨੂੰ ਹੜ੍ਹਾਂ ਦੇ ਕਾਰਨ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੇ ਹੀ ਹੁਣ ਸਬਜ਼ੀਆਂ ਦੇ ਰੇਟ ਵਧਣ ਦੇ ਨਾਲ ਆਮ ਲੋਕਾਂ ਦਾ ਬਜਟ ਵਿਗੜ ਚੁੱਕਿਆ ਹੈ, ਯਾਨੀ ਕਿ ਸਿੱਧੇ ਤੌਰ ਤੇ ਜੇਬ ਤੇ ਅਸਰ ਜੋ ਹੈ ਉਹ ਆਮ ਲੋਕਾਂ ਦੀ ਤੇ ਪਿਆ ਹੈ। ਜਿੱਥੇ ਪਹਿਲਾਂ ਇੱਕ ਪਾਸੇ ਹੜ੍ਹਾਂ ਦੇ ਕਾਰਨ ਲੋਕਾਂ ਨੂੰ ਕਈ ਦਿੱਕਤਾਂ ਆ ਰਹੀਆਂ ਸੀ, ਉੱਥੇ ਹੀ ਹੁਣ ਸਬਜ਼ੀਆਂ ਦੇ ਰੇਟ ਵਧਣ ਦੇ ਨਾਲ ਲੋਕਾਂ ਦੇ ਹੋਰ ਜੋ ਹੈ ਜੇਬ ਤੇ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪਾਕਿਸਤਾਨ ਦੀ ਗੱਲ ਕਰ ਰਹੇ ਹਾਂ, ਜਿੱਥੇ ਪਾਕਿਸਤਾਨ ਦੇ ਵਿੱਚ ਇੱਕ ਪਾਸੇ ਹੜ੍ਹਾਂ ਨੇ ਲੋਕਾਂ ਦੀ ਮੱਤ ਮਾਰੀ ਹੈ, ਉੱਥੇ ਦੂਜੇ ਪਾਸੇ ਸਬਜ਼ੀਆਂ ਦੇ ਦਾਮ ਵੀ ਜੋ ਨੇ ਉਹ ਪਹਿਲਾਂ ਨਾਲੋਂ ਦੁੱਗਣੇ ਤਿੱਗਣੇ ਹੋ ਚੁੱਕੇ ਨੇ। ਯਾਨੀ ਕਿ ਜਿੱਥੇ ਪਹਿਲਾਂ ਜਿਹੜੀ ਚੀਜ਼ ਚਾਲੀ ਰੁਪਏ ਕਿਲੋ ਵਿਕਦੀ ਸੀ, ਉੱਥੇ ਹੀ ਹੁਣ ਉਹ ਦੋ ਸੌ ਦੇ ਕਰੀਬ ਪਹੁੰਚ ਚੁੱਕੀ ਹੈ। ਤਾਂ ਪਾਲਕ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਕੁਝ ਦਿਨ ਪਹਿਲਾਂ ਕੇਵਲ ਚਾਲੀ ਰੁਪਏ ਕਿਲੋ ਮਿਲ ਰਹੀ ਸੀ ਤੇ ਹੁਣ ਇਸ ਦਾ ਰੇਟ ਦੋ ਸੌ ਰੁਪਏ ਕਿਲੋ ਪਹੁੰਚ ਚੁੱਕਿਆ ਹੈ। ਟਮਾਟਰ ਸਾਢੇ ਤਿੰਨ ਸੌ ਤੋਂ ਪਾਰ ਹੋ ਚੁੱਕੇ ਨੇ ਤੇ ਉੱਥੇ ਹੀ ਪਿਆਜ਼ ਪ੍ਰਤੀ ਕਿਲੋ ਢਾਈ ਸੌ ਦੇ ਕਰੀਬ ਤੱਕ ਪਹੁੰਚ ਚੁੱਕਿਆ ਹੈ। ਆਲੂ ਦੀ ਵੀ ਕੀਮਤ ਜੋ ਹੈ ਡੇਢ ਸੌ ਦੇ ਕਰੀਬ ਪਹੁੰਚ ਚੁੱਕੀ ਹੈ। ਯਾਨੀ ਕਿ ਪਾਕਿਸਤਾਨ ਦੇ ਵਿੱਚ ਜਿੱਥੇ ਇੱਕ ਪਾਸੇ ਹੜ੍ਹਾਂ ਦੇ ਕਾਰਨ ਲੋਕਾਂ ਦੀ ਮੱਤ ਵੱਜੀ ਸੀ, ਉੱਥੇ ਹੀ ਹੁਣ ਸਬਜ਼ੀਆਂ ਦੇ ਦਾਮ ਵਧਣ ਦੇ ਨਾਲ ਲੋਕਾਂ ਦੀ ਜੇਬ ਤੇ ਸਿੱਧੇ ਤੌਰ ਤੇ ਜੋ ਹੈ ਉਹ ਅਸਰ ਪਿਆ ਹੈ, ਯਾਨੀ ਕਿ ਰਸੋਈ ਦਾ ਬਜਟ ਲੋਕਾਂ ਦਾ ਵਿਗੜਦਾ ਹੋਇਆ ਨਜ਼ਰ ਆ ਰਿਹਾ ਹੈ। ਪਾਕਿਸਤਾਨ ਦੇ ਵਿੱਚ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਸਬਜ਼ੀਆਂ ਦੀ ਫਸਲਾਂ ਜੋ ਸੀ ਪਾਕਿਸਤਾਨ ਦੇ ਵਿੱਚ ਸੱਠ ਫੀਸਦ ਤਬਾਹ ਹੋ ਚੁੱਕੀਆਂ ਨੇ ਹੜ੍ਹ ਦੇ ਕਾਰਨ। ਤਾਂ ਹੜ੍ਹ ਦਾ ਅਸਰ ਜੋ ਹੈ ਉਹ ਬੁਰਾ ਅਸਰ ਪਾਕਿਸਤਾਨ ਤੇ ਪਿਆ ਹੈ, ਜਿੱਥੇ ਪਾਕਿਸਤਾਨ ਦੇ ਵਿੱਚ ਸੱਠ ਫੀਸਦੀ ਸਬਜ਼ੀ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ ਤੇ ਰੇਟ ਜੋ ਨੇ ਸਬਜ਼ੀਆਂ ਦੇ ਉਹ ਦੁੱਗਣੇ ਤਿੱਗਣੇ ਹੋ ਚੁੱਕੇ ਨੇ। ਤਾਂ ਸਿੱਧੇ ਤੌਰ ਤੇ ਅਸਰ ਜੋ ਹੈ ਉਹ ਰਸੋਈ ਦੀ ਬਜਟ ਜੋ ਹੈ ਉਹ ਵਿਗੜ ਚੁੱਕਿਆ ਹੈ ਲੋਕਾਂ ਦਾ, ਤਾਂ ਆਮ ਲੋਕਾਂ ਦੇ ਹੋਰ ਮੁਸ਼ਕਲਾਂ ਜੋ ਨੇ ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਸਬਜ਼ੀਆਂ ਦੇ ਭਾਅ ਜੋ ਨੇ ਉਹ ਅਸਮਾਨ ਨੂੰ ਛੂਹ ਰਹੇ ਨੇ ਪਾਕਿਸਤਾਨ ਦੇ ਵਿੱਚ। ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਪੈ ਰਹੀ ਸੀ, ਉੱਥੇ ਹੀ ਦੂਜੇ ਪਾਸੇ ਸਬਜ਼ੀਆਂ ਦੇ ਰੇਟ ਵਧਣ ਦੇ ਨਾਲ ਲੋਕਾਂ ਦੀਆਂ ਹੋਰ ਮੁਸ਼ਕਲਾਂ ਜੋ ਨੇ ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਪਾਕਿਸਤਾਨ ਦੇ ਵਿੱਚ ਜਿੱਥੇ ਕਈ ਸੂਬੇ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਨੇ ਤੇ ਉੱਥੇ ਹੀ ਹੁਣ ਸਬਜ਼ੀਆਂ ਦੇ ਦਾਮ ਵਧਣ ਦੇ ਨਾਲ ਲੋਕਾਂ ਦੀਆਂ ਹੋਰ ਮੁਸ਼ਕਲਾਂ ਵੱਧਦੀਆਂ ਹੋਈਆਂ ਜੋ ਹੈ ਉਹ ਨਜ਼ਰ ਆ ਰਹੀਆਂ ਨੇ।